ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਕਲਾਨੌਰ ਤੋਂ ਆ ਰਹੀ ਹੈ, ਜਿੱਥੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਉਦੈਵੀਰ ਸਿੰਘ ਰੰਧਾਵਾ ਨੇ ਅੱਜ ਕਲਾਨੌਰ ਦੇ ਸ਼ਹੀਦ ਸੁਖਵਿੰਦਰ ਸਿੰਘ ਸੈਣੀ ਕਮਿਊਨਿਟੀ ਸਿਹਤ ਕੇਂਦਰ ਦਾ ਦੌਰਾ ਕੀਤਾ। ਇਸ ਮੌਕੇ ਤੇ ਇਸ ਕਮਿਊਨਿਟੀ ਸੈਂਟਰ ਦੇ ਵਿੱਚ ਦਾਖਲ ਮਰੀਜ਼ਾਂ ਦਾ ਉਹਨਾਂ ਨੇ ਹਾਲ ਚਾਲ ਜਾਣਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਦੈਵੀਰ ਸਿੰਘ ਰੰਧਾਵਾ ਨੇ ਕਿਹਾ ਕਿ ਉਹ ਅੱਜ ਇਸ ਅ, ਕਮਿਊਨਿਟੀ ਸਿਹਤ ਕੇਂਦਰ ਦਾ ਦੌਰਾ ਕਰਨ ਆਏ ਹਨ। ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਕਿ ਹਸਪਤਾਲ ਦੀ ਐਮਰਜੈਂਸੀ ਟਰੋਮਾ ਸੈਂਟਰ ਦੀ ਬਿਲਡਿੰਗ ਨੂੰ ਬਣਿਆ ਤਕਰੀਬਨ ਦੋ ਸਾਲ ਹੋ ਗਏ ਹਨ, ਪਰ ਦੁੱਖ ਦੀ ਗੱਲ ਹੈ ਕਿ ਅਜੇ ਵੀ ਇੱਥੇ ਤਾਲੇ ਵੱਜੇ ਹੋਏ ਹਨ। ਉਦੈਵੀਰ ਰੰਧਾਵਾ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਇਹ ਕਿਹਾ ਹੈ ਕਿ ਉਹ ਜਲਦੀ ਆ ਕੇ ਇਸ ਬਿਲਡਿੰਗ ਦਾ ਉਦਘਾਟਨ ਕਰਨ, ਤਾਂ ਜੋ ਕਲਾਨੌਰ ਇਲਾਕੇ ਦੇ ਲੋਕਾਂ ਨੂੰ ਚੰਗੀਆਂ ਸਿਹਤ ਸੁਵਿਧਾਵਾਂ ਮਿਲ ਸਕਣ।
ਅੱਜ ਇੱਥੇ ਕਲਾਨੌਰ ਜਿਹੜਾ ਸ਼ਹੀਦ ਸੁਖਵਿੰਦਰ ਸਿੰਘ ਸੈਣੀ ਕਮਿਊਨਿਟੀ ਹੈਲਥ ਜਿਹੜਾ ਹਸਪੀਟਲ ਹੈ, ਇਹਦੇ ਸਾਹਮਣੇ ਆਪੋਜ਼ਿਟ ਜਿਹੜਾ ਨਵਾਂ ਇੱਕ ਰੰਧਾਵਾ ਸਾਹਿਬ ਦੇ ਕਾਂਗਰਸ ਗਵਰਨਮੈਂਟ ਵੇਲੇ ਪੂਰੀ ਬਿਲਡਿੰਗ ਤਿਆਰ ਹੋ ਗਈ ਸੀਗੀ। ਚਾਰ ਇਹਦੇ 'ਚ ਵਾਰਡਾਂ ਬਣੀਆਂ, ਬੱਚਾ ਸੈਂਟਰ ਹੈ, ਹੋਰ ਬਾਕੀ ਡਾਕਟਰਾਂ ਦੇ ਕਮਰੇ ਨੇ, ਤੇ ਅੱਜ ਤੱਕ ਢਾਈ ਸਾਲ ਹੋ ਗਏ ਹੈ, ਇਹਦਾ ਕੋਈ ਉਦਘਾਟਨ ਤੱਕ ਨਹੀਂ ਕਰਨਾ। ਇਹ ਤੁਸੀਂ ਵੇਖੋਗੇ ਆ ਜਿੰਦਰੇ ਵੱਜੇ ਹੈ, ਇਹ ਸਿਰਫ ਗੱਡੀਆਂ ਦੀ ਪਾਰਕਿੰਗ ਲਾਉਣ ਦੇ ਕੰਮ ਆ ਰਹੇ, ਜਿਨ੍ਹਾਂ ਨੇ ਬਾਜ਼ਾਰ ਜਾਣਾ, ਜਿਨ੍ਹਾਂ ਨੇ ਸਾਹਮਣੇ ਹਸਪਤਾਲ ਜਾਣਾ, ਹੋਰ ਇਹ ਕਿਸੇ ਕੰਮ ਨਹੀਂ ਆ ਰਿਹਾ। ਮੇਰੀ ਬੇਨਤੀ ਇੱਕ ਜ਼ਰੂਰ ਹੈ, ਡੇਰਾ ਬਾਬਾ ਨਾਨਕ 'ਚ ਜਿਮਨੀ ਚੋਣ ਆ ਗਈ ਹੈ, ਮੇਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਆ ਕੇ ਇੱਥੇ ਇਕੱਲਾ ਇਹਦਾ ਉਦਘਾਟਨ ਕਰ ਜਾਣ, ਹਸਪਤਾਲ ਚਲਾ ਦੇਣ ਸਾਡੇ ਲਈ, ਤੇ ਜਿਹੜੀਆਂ ਤੁਹਾਨੂੰ ਚਾਰ ਵੋਟਾਂ ਉਹਦੇ ਲਈ ਪੈਣੀਆਂ ਤੇ ਉਹ ਤੁਹਾਡੀਆਂ ਪੱਕੀਆਂ ਹੋ ਜਾਣ। ਇਹ ਇੰਨੀ ਮੇਰੀ ਬੇਨਤੀ ਕਬੂਲ ਜ਼ਰੂਰ ਕਰਿਓ, ਆ ਕੇ ਇਹਦਾ ਇੱਕ ਵਾਰੀ ਉਦਘਾਟਨ ਕਰ ਜਾਓ। ਸਾਡੀਆਂ ਵੋਟਾਂ ਘਟਣ ਨਾ ਘਟਣ ਸਾਨੂੰ ਉਹਦਾ ਕੋਈ ਪਰਵਾਹ ਨਹੀਂ, ਪਰ ਲੋਕਾਂ ਨੂੰ ਜਿਹੜੀ ਸਹੂਲਤ ਮਿਲਣੀ ਚਾਹੀਦੀ ਹੈ, ਕਿਉਂਕਿ ਜਿਹੜਾ ਪਹਿਲਾਂ ਵੀ ਹਸਪਤਾਲ ਚੱਲ ਰਿਹਾ, ਅਜੇ ਦੋ ਹਜ਼ਾਰ ਬਾਈ ਤੱਕ ਪੂਰੀ ਡਾਕਟਰਾਂ ਦੀ ਉੱਥੇ ਟੀਮ ਹੁੰਦੀ ਸੀ। ਅੱਜ ਤੁਸੀਂ ਜਾ ਕੇ ਦੇਖੋਗੇ ਤੇ ਸਾਰੇ ਬੈੱਡ ਭਰੇ ਹੋਏ ਨੇ, ਪੇਸ਼ੈਂਟ ਇੰਨਾ ਜ਼ਿਆਦਾ, ਪਰ ਡਾਕਟਰ ਉੱਥੇ ਕੋਈ ਵੀ ਨਹੀਂ ਗਾ, ਕਿਉਂਕਿ ਇੱਕ ਡਾਕਟਰ ਕਿੰਨੇ ਕੁ ਬੰਦਿਆਂ ਨੂੰ ਸੰਭਾਲ ਸਕਦਾ। ਤਿੰਨ ਡਾਕਟਰ ਇਸ ਵੇਲੇ ਉੱਥੇ ਮੌਜੂਦ ਨੇ ਜਿਨ੍ਹਾਂ ਦੀ ਇੱਥੇ ਡਿਊਟੀ ਲੱਗੀ ਹੋਈ ਹੈ। ਟੋਟਲ ਅੱਠ ਡਾਕਟਰ ਨੇ ਤੇ ਪੰਜਾਂ ਦੀ ਇੱਥੇ ਵੇਕੈਂਸੀ ਹੈ। ਤੇ ਆਪਾਂ ਸਟੇਜਾਂ 'ਤੇ ਖੜ੍ਹੇ ਹੋ ਹੋ ਦੂਜੀ ਪਾਰਟੀਆਂ ਨੂੰ ਬਦਨਾਮ ਕਰ ਕਰ ਇੰਨੀਆਂ ਚੀਜ਼ਾਂ ਬੋਲ ਕੇ ਆਪਣਾ ਮੂੰਹ ਵੀ ਗੰਦਾ ਕਰੀਦਾ, ਪਰ ਪਹਿਲਾਂ ਆਪਣੇ ਵੱਲ ਵੇਖਣਾ ਚਾਹੀਦਾ ਕਿ ਸਾਡੇ ਟਾਈਮ 'ਚ ਜਿਹੜੇ ਆਹ ਹਸਪਤਾਲ ਖਾਲੀ ਪਏ ਨੇ ਤੇ ਲੋਕਾਂ ਨੂੰ ਕਿੰਨੀ ਤੰਗੀ ਆ ਰਹੀ ਹੈ ਇੱਥੇ ਹੈਲਥ ਦੀ। ਸਾਨੂੰ ਇਹ ਜਿਹੜੇ ਮੁਹੱਲਾ ਕਲੀਨਿਕ ਇੰਨੇ ਇੰਨੇ ਹਜ਼ਾਰ ਕਰੋੜ ਉੱਥੇ ਲਾਉਣ ਨਾਲੋਂ ਤੇ ਇੱਕ ਹਸਪਤਾਲ ਆਪਾਂ ਜਿਹੜਾ ਕਲਾਨੌਰ ਦਾ ਫੀਤਾ ਕੱਟ ਜਾਈਏ ਤੇ ਡਾਕਟਰ ਸ਼ੁਰੂ ਕਰ ਦਈਏ ਤੇ ਉਹਦੇ ਨਾਲ ਬੜੀਆਂ ਦੁਆਵਾਂ ਮਿਲਣੀਆਂ। ਵੋਟਾਂ ਭਾਵੇਂ ਘੱਟ ਮਿਲ ਜਾਣਗੀਆਂ ਪਰ ਦੁਆਵਾਂ ਬਹੁਤ ਮਿਲਣਗੀਆਂ ਤੁਹਾਨੂੰ।
ਇਸ ਸੰਬੰਧੀ ਕੋਈ ਅਲਟੀਮੇਟਮ ਵੀ ਦੇ ਰਿਹਾ ਕੋਈ ਕਿੰਨੀ ਦੇਰ ਤੱਕ
ਨਹੀਂ ਦੇਖੋ ਜੀ, ਮੁੱਖ ਮੰਤਰੀ ਸਾਹਿਬ ਨੇ ਅਲਟੀਮੇਟਮ ਅਸੀਂ ਉਹਨਾਂ ਨੂੰ ਕੀ ਦੇਣਾ, ਇਹ ਤੇ ਉਹਨਾਂ ਦੀ ਜ਼ਿੰਮੇਵਾਰੀ ਹੈ। ਜਿੱਥੇ ਬੂਟੀ ਉੱਗੀ ਜਾਂਦੀ ਹੈ ਇੰਨੀ ਇੰਨੀ, ਸਾਰਾ ਘਾਹ ਨਾਲ ਭਰ ਗਿਆ, ਏਡੀ ਸੋਹਣੀ ਬਿਲਡਿੰਗ ਤਿਆਰ ਹੋਈ ਸੀ, ਤੇ ਅੱਜ ਇੱਥੇ ਕੋਈ ਬੰਦਾ ਨਹੀਂ ਵੇਖਦਾ, ਪਾਰਕਿੰਗ ਦੇ ਕੰਮ ਆ ਰਹੀ ਹੈ। ਅਲਟੀਮੇਟਮ ਤੇ ਉੱਥੇ ਦਿਆ ਜਾਂਦਾ ਜਿੱਥੇ ਕਿਤੇ ਉਮੀਦ ਹੋਵੇ ਜਾਂ ਜਿੱਥੇ ਚੈਲੰਜ ਕਰਨਾ ਹੋਵੇ। ਇਹ ਤੇ ਬੇਨਤੀ ਹੈ ਤੇ ਉਹੀ ਕਬੂਲ ਕਰ ਲੈਣ, ਉਹ ਬਹੁਤ ਵੱਡੀ ਗੱਲ ਹੈ।
ਰੰਧਾਵਾ ਸਾਹਿਬ ਜਦੋਂ ਵਿਧਾਇਕ ਸੀ, ਉਦੋਂ ਉਹਨਾਂ ਨੇ ਵਿਧਾਨ ਸਭਾ 'ਚ ਮੁੱਦਾ ਚੁੱਕਿਆ ਸੀ ਕਲਾਨੌਰ ਦੇ ਡਾਕਟਰਾਂ ਦੀ ਘਾਟ ਬਾਰੇ। ਅੱਜ ਤੱਕ ਕੁਛ ਨਹੀਂ ਹੋਇਆ। ਹੋਰ ਤੁਹਾਡੇ ਵੱਲ ਕੋਈ ਪਹਿਲ ਕਦਮੀ ਹੋਈ?
ਉਸ ਸਮੇਂ ਵੇਖੋ ਜੀ, ਰੰਧਾਵਾ ਸਾਹਿਬ ਨੇ ਜਿਹੜੀ ਚੀਜ਼ ਬੋਲੀ ਸੀ ਉਹ ਸੀਗੀ ਕਿ ਕਲਾਨੌਰ 'ਚ ਡੇਢ ਡਾਕਟਰ ਮੌਜੂਦ ਹੈ, ਪਰ ਅੱਜ ਉੱਥੇ ਦੁੱਗਣਾ ਕਰਤਾ ਇਹਨਾਂ ਨੇ, ਡੇਢ ਤੋਂ ਤਿੰਨ ਹੋ ਗਿਆ, ਪਰ ਫਿਰ ਅਜੇ ਪੰਜ ਵੇਕੈਂਸੀਆਂ ਖਾਲੀਆਂ ਤੇ ਉਹਨੂੰ ਭਰ ਦੇਣ। ਸਾਡੇ ਕਿਤੇ ਕੰਮ ਨਹੀਂ ਗਾਉਣਾ, ਸਾਡਾ ਬੋਲਣਾ ਵੀ ਕੰਮ ਨਹੀਂ ਆਉਣਾ। ਤੁਹਾਡੀ ਮੈਂ ਦੂਜੀ ਇਹਨਾਂ ਨੂੰ ਪਾਰਟੀ ਵਾਲਿਆਂ ਨੂੰ ਕਹੂੰਗਾ, ਇੱਥੇ ਧਾਲੀਵਾਲ ਸਾਹਿਬ ਨੂੰ ਇੰਚਾਰਜ ਲਾਇਆ, ਉਹ ਸ਼ੈਰੀ ਕਲਸੀ ਨੂੰ ਇੰਚਾਰਜ ਲਾਇਆ, ਉਹ ਵੀ ਉਹ ਵੀ ਵਿਧਾਇਕ ਹੈ, ਉਹ ਮੰਤਰੀ ਨੇ। ਤੁਹਾਨੂੰ ਇਹ ਚੀਜ਼ ਇੰਨਾ ਕੀ ਕਰ ਲਓ ਕਿ ਸਾਡੇ ਕੋਲ ਬੋਲਣ ਨੂੰ ਕੁਛ ਨਾ ਹੋਵੇ। ਅੱਜ ਸਾਨੂੰ ਬੋਲਣਾ ਪੈ ਰਿਹਾ, ਤੁਸੀਂ ਇੰਨੀ ਚੀਜ਼ ਕਰੋ ਕਿ ਅਗਲੀ ਵਾਰੀ ਤੋਂ ਅਸੀਂ ਬੋਲ ਨਾ ਪਾਈਏ ਇਸ ਹਸਪਤਾਲ ਬਾਰੇ, ਤੇ ਉਹੀ ਭਰ ਦਿਓ ਡਾਕਟਰ।